ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Gurmeet family blog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ ਵੀਡੀਓ ਬਣਾਈ ਹੈਗੀ ਵੀ ਪਿੱਤਲ ਦੇ ਭਾਂਡੇ ਧੋਣੇ ਬਹੁਤ ਹੀ ਮੁਸ਼ਕਲ ਹੁੰਦੇ ਨੇ, ਸਾਫ਼ ਕਰਨੇ, ਇਹ ਪਏ ਛੇਤੀ ਕਾਲੇ ਹੋ ਜਾਂਦੇ ਨੇ। ਤੇ ਵੈਸੇ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਇਹਨਾਂ ਨੂੰ ਜਾਂ ਤਾਂ ਰੇਤੇ ਨਾਲ ਜਾਂ ਸਵਾਹ ਨਾਲ ਹੀ ਸਾਫ਼ ਕੀਤਾ ਜਾਂਦਾ ਆਪਣੇ ਪਿੰਡਾਂ ਵਿੱਚ ਤਾਂ। ਤੇ ਪਰ ਆ ਨਾ ਇੱਕ ਆਪਾਂ ਅੱਜ ਜਿਹੜਾ ਆਪਣੇ ਘਰੇ ਇਹ ਵੈਸੇ ਹਰੇਕ ਦੀ ਹੁੰਦੀ ਆ ਚੀਜ਼, ਤੇ ਇਹ ਹੈਗਾ ਨਿੰਬੂ ਦੇ ਅਚਾਰ ਦੇ ਵਿੱਚ ਜਿਹੜਾ ਪਾਣੀ ਜਿਹਾ ਹੁੰਦਾ, ਉਹ ਆਪਾਂ ਵੇਸਟ ਹੀ ਕਰ ਦਿੰਨੇ ਆ। ਤੇ ਉਹ ਪਾਣੀ ਜਿਹਾ ਲਿਆ ਮੈਂ ਤਿੰਨ ਚਾਰ ਕੁ ਚਮਚੇ, ਤੇ ਉਹ ਲੈ ਕੇ ਪਰਾਤ ਦੇ ਉੱਪਰ ਸਾਰੇ ਲਾ ਤਾ। ਤੇ ਲਾ ਕੇ ਉਸ ਤੋਂ ਬਾਅਦ 'ਚ ਚਲੋ ਜੀ ਹਲਕੇ ਹਲਕੇ ਹੱਥਾਂ ਨਾਲ, ਹੋਰ ਕੋਈ ਚੀਜ਼ ਨਹੀਂ ਵਿੱਚ ਮਿਲਾਈ ਹੈਗੀ ਉਹਦੇ, ਇਕੱਲਾ ਬਸ ਉਹ ਨਿੰਬੂ ਦੇ ਅਚਾਰ ਦਾ ਜਿਹੜਾ ਪਾਣੀ ਹੁੰਦਾ ਉਹੀ ਆ। ਤੇ ਨਾ ਉਸ ਤੋਂ ਬਾਅਦ 'ਚ ਨਾ ਸਾਬਣ ਲਗਾਇਆ, ਨਾ ਹੀ ਕੋਈ ਰੇਤਾ ਜਾਂ ਚੁੱਲ੍ਹੇ ਦੀ ਸਵਾਹ ਕੋਈ ਨਹੀਂ ਲਗਾਈ। ਤੇ ਆਹ ਦੇਖੋ ਜੀ ਵੀ ਕਿੰਨਾ ਵਧੀਆ ਸਾਫ਼ ਹੁੰਦਾ। ਪਿੱਤਲ ਦਾ ਭਾਂਡਾ ਸਾਫ਼ ਕਰਨਾ ਬਹੁਤ ਮੁਸ਼ਕਿਲ ਹੁੰਦਾ। ਤੇ ਬਸ ਨਿੰਬੂ ਦੇ ਅਚਾਰ ਦਾ ਪਾਣੀ ਲਾ ਕੇ ਆਪਾਂ ਉਹਨੂੰ ਭਾਂਡੇ ਨੂੰ, ਕੋਈ ਵੀ ਪਿੱਤਲ ਦਾ ਬਰਤਨ ਆ ਤੇ ਚਾਹੇ ਪਰਾਤ ਆ ਚਾਹੇ ਕੋਈ ਪਤੀਲਾ, ਤੇ ਉਹਨੂੰ ਆਪਾਂ ਸਾਫ਼ ਕਰ ਸਕਦੇ ਹਾਂ ਆਸਾਨੀ ਨਾਲ। ਤੇ ਕੋਈ ਲਾ ਕੇ ਰੱਖਣ ਦੀ ਲੋੜ ਵੀ ਨਹੀਂ ਹੈਗੀ, ਨਾਲ ਦੀ ਨਾਲ ਹੀ ਸਾਫ਼ ਹੋ ਜਾਂਦਾ। ਤੇ ਹਾਂਜੀ, ਜ਼ਰੂਰ ਦੱਸਿਓ ਵੀ ਟਰਾਈ ਕਰਕੇ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ, ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ, ਤੇ ਵੀ ਕਿੰਨਾ ਕਿੰਨਾ ਨੇ ਇਹ ਟਰਾਈ ਕੀਤਾ ਤੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਬਲੌਗ ਦਾ ਕਰਦੇ ਹਾਂ ਜੀ ਐਂਡ, ਬਾਏ ਬਾਏ।